ਔਰ ਉਧਰਲੇ ਪਾਸੇ ਨੋਜਵਾਨ ਭਾਰਤ ਸਭਾ ਦੇ ਮੰਗਾ ਆਜ਼ਾਦ ਜੀ, ਜਿਹੜੇ ਕਹਿੰਦੇ ਖਿਡਾਰੀਆਂ ਦੇ ਨਾਲ ਜਿਹੜੀ ਕਹਿੰਦੇ ਜਾਨ ਤੇ ਬਚਾਨ ਕਰ ਰਹੇ ਹੈ, ਉਹਨਾਂ ਦਾ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਅੱਜ ਦੇ ਕਹਿੰਦੇ ਖੇਡ ਮੇਲੇ ਤੇ ਆਪਣਾ ਕਹਿੰਦੇ ਕੀਮਤੀ ਸਮਾਂ ਕੱਢ ਕੇ ਜਿਹੜੇ ਕਹਿੰਦੇ ਸਾਡੇ ਵਿਚਕਾਰ ਪੁੱਜੇ ਹੈ ਔਰ ਕਹਿੰਦੇ ਗਹਿ ਕੱਢਵੇਂ ਯੋਗਦਾਨ ਅੱਜ ਦੇ ਕਹਿੰਦੇ ਖੇਡ ਮੇਲੇ ਤੇ ਔਰ ਖਿਡਾਰੀਆਂ ਨੂੰ ਕਹਿੰਦੇ ਖੇਡ ਲਈ ਵੀ ਕਹਿੰਦੇ ਪ੍ਰੇਰਿਤ ਕਰ।
ਲਾਲ ਸਾਹਮਣੇ ਕਹਿੰਦੇ ਪੈਂਦੀ ਬਾਲ ਤੇ ਕਮਾਲ ਹੀ ਕਰ ਦਿੱਤੀ, ਤੇ ਰੱਖਵਾ ਵੀ ਰੀਸਾਂ ਕੈਚ ਵੀ ਛੱਡ ਦਿੱਤਾ ਹੈ ਵੀ ਫੜਿਆ ਵੀ ਕੱਖ ਨਹੀਂ ਤੇ ਛੱਡਿਆ ਵੀ ਕੱਖ ਨਹੀਂ। ਐਨ ਕੈਚ ਮੁੰਡੇ ਨੇ ਛੱਡ ਦਿੱਤਾ ਹੈ, ਜਿਹੜਾ ਕਹਿੰਦੇ ਖੇਡ ਮੈਦਾਨ ਦੇ ਅੰਦਰ ਹੈ। ਬਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ। ਇਹ ਢੁੱਡੀ ਵਾਲਾ ਕਹਿੰਦੇ ਸਾਹਮਣੇ ਜੋਤ ਹੈ, ਜਿਹਨੇ ਕਹਿੰਦੇ ਸਾਹਮਣਾ ਕਰਨਾ ਮੇਰੇ ਵੀਰਿਓ। ਤੇ ਬਾਲਾਂ ਪਾਉਣ ਲਈ ਕਹਿੰਦੇ ਮੁੰਡਾ ਢੋਡੀ ਵਾਲੇ ਪਿੰਡ ਦਾ, ਜਿਹੜਾ ਕਹਿੰਦੇ ਵਧਿਆ ਆਇਆ ਹੈ। ਇਧਰਲੇ ਪਾਸੇ ਕਹਿੰਦੇ ਪੈਂਦੀ ਬਾਲ, ਉਹ ਬੱਲੇ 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 ਬੱਲੇ। ਇਹ ਜੋਤ ਹੈ ਢੁੱਡੀ ਦੀ ਧਰਤੀ ਦਾ, ਸਿੱਧੂਆਂ ਦਾ ਮੁੰਡਾ ਹੈ। ਵੀ ਸਿੱਧੂਆਂ ਦੇ ਮੁੰਡੇ ਨਾਲ ਵੈਰ ਭੈੜਾ, ਉਹਦੇ ਡੂੰਘੇ ਮਸਲੇ, ਗੱਡੀ ਵਿੱਚ ਬੰਦੇ ਉਹਦੇ ਛੇ ਬਹਿੰਦੇ ਨੇ, 12 ਹੁੰਦੇ ਅਸਲੇ ਕਹਿੰਦੇ ਮੂਸੇ ਵਾਲੇ ਨੇ, ਜਿਹੜਾ ਕਹਿੰਦੇ ਗੀਤਾਂ ਦੇ ਵਿੱਚ ਗਾਇਆ ਹੈ। ਲਾਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ, ਇਧਰਲੇ ਪਾਸੇ ਗੱਲ ਕਹਿੰਦੇ ਲੱਗ ਗਈ ਆ ਟਿਕਾਣੇ। ਲੈ ਵੀ ਕੀ ਹੈ ਜੀ ਆ ਬਾਲ ਤੇ? 4 ਸਕੋਰ ਹੈ ਜੀ, ਠੀਕ ਹੈ ਜੀ। ਜਿਹੜੇ 4 ਸਕੋਰ ਹੋ ਚੁੱਕੇ ਹੈ।
ਲੱਗੀ ਨਹੀਂ, ਫੜੀ ਕਿਉਂ ਨਹੀਂ ਪਹਿਲਾਂ? ਇੱਧਰ ਆ, ਇੱਧਰ।
ਲਾਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਮੁੰਡਾ ਕਹਿੰਦੇ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਆ ਬਾਲ ਪਾਉਣ ਲਈ। ਪੈਂਦੀ ਬਾਲ ਤੇ ਟਰਾਈ ਜਿਹੜੀ ਕਹਿੰਦੇ ਵੱਡੀ ਕੀਤੀ ਆ ਮੁੰਡੇ ਨੇ। ਇਧਰਲੇ ਪਾਸੇ ਕਹਿੰਦੇ ਵਾਹ ੜੀ ਰੀਸਾਂ, ਇਧਰਲੇ ਪਾਸੇ ਫੀਲਡਿੰਗ ਬਹੁਤ ਤਗੜੀ ਕੀਤੀ ਆ ਮੁੰਡੇ ਨੇ, ਪਰ ਗੱਲ ਕਹਿੰਦੇ ਸਮੇਂ ਦੀ ਹੈ ਮੇਰੇ ਵੀਰਿਓ। ਬਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਹੈ। ਵੀ ਗਿੱਦੜੀ ਦਿੰਦੀ ਹੈ ਜਨਮ ਗਿੱਦੜਾਂ ਨੂੰ, ਸ਼ੇਰਨੀ ਕਰ ਸਕਦੀ ਕਿ ਸ਼ੇਰ ਪੈਦਾ। ਜਿਹੜੀ ਮਿੱਟੀ 'ਚ ਹੋਵੇ ਗਿੱਲ ਵਾਲੀ ਫਸਲ ਹੁੰਦੀ ਆ ਉੱਥੇ ਢੇਰ ਪੈਦਾ। ਚੰਨ ਪੁੰਨਿਆ ਦਾ ਰਾਤ ਨੂੰ ਚੰਨ ਚਾੜ੍ਹੇ, ਮੱਸਿਆ ਕਰਦੀ ਸਦਾ ਨ੍ਹੇਰ ਪੈਦਾ। ਜਿਹੜੇ ਮਾਪੇ ਨੇ ਕੀਤੀ ਹੁੰਦੀ ਆ ਮਿਹਨਤ, ਪੁੱਤ ਉਹਨਾਂ ਦੇ ਘਰ ਹੁੰਦਾ ਇੱਕ ਪਲੇਅਰ ਪੈਦਾ। ਜਿਹੜੀਆਂ ਮਾਵਾਂ ਦੇ ਕਹਿੰਦੇ ਬੱਬਰ ਸ਼ੇਰ ਪੁੱਤਰ ਆਏ ਹੋਏ ਆ। ਤੇ ਸਾਹਮਣੇ ਕਹਿੰਦੇ ਢੁੱਡੀ ਵਾਲਾ ਮੁੰਡਾ ਜਿਹੜਾ ਕਹਿੰਦੇ ਪਿੱਚ ਤੋਂ ਪਾਸੇ ਕਰ ਦਿੱਤਾ ਹੈ। ਖੇਡ ਮੈਦਾਨ ਦੇ ਅੰਦਰ ਹੈ ਤੇ ਬਾਲ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਹੈ। ਜਿਹੜੇ ਕਹਿੰਦੇ 2 ਓਵਰ ਸਮਾਪਤ ਹੈ।
ਦੇ ਵਿੱਚ ਫੈਸਲਾ ਕਰਿਆ ਕਿ ਨੋਜਵਾਨ ਭਾਰਤ ਸਭਾ ਵੱਲੋਂ ਸਾਹਿਬਜਾਦਿਆ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਾਏ ਜਾਣਗੇ, ਪਿੰਡਾਂ ਦੇ ਵਿੱਚ ਨੌਜਵਾਨਾਂ ਲਈ ਖੇਡ ਟੂਰਨਾਮੈਂਟ ਕਰਵਾਏ ਜਾਣਗੇ ਤੇ ਸਾਹਿਬਜ਼ਾਦਿਆਂ ਦੇ ਜੀਵਨ ਦੇ ਨਾਲ ਸੰਬੰਧਿਤ ਚਾਰ ਸਾਹਿਬਜ਼ਾਦੇ ਫਿਲਮ ਤੇ ਚਾਰ ਸਾਹਿਬਜ਼ਾਦੇ 2 ਫਿਲਮ ਜਿਹੜੀ ਉਹ ਦਿਖਾਈ ਜਾ ਰਹੀ ਆ। ਇਸ ਤੋਂ ਬਿਨਾਂ ਜਿਹੜੇ ਸੈਮੀਨਾਰ ਕੀਤੇ ਜਾ ਰਹੇ ਆ ਗੁਰੂ ਸਾਹਿਬ ਦੀ ਜ਼ਿੰਦਗੀ ਬਾਰੇ, ਸਾਹਿਬਜ਼ਾਦਿਆਂ ਦੇ ਜਿਹੜਾ ਲੜਨ ਦਾ ਇਤਿਹਾਸ ਆ, ਕੁਰਬਾਨੀ ਦਾ ਇਤਿਹਾਸ ਆ ਜ਼ੁਲਮ ਦੇ ਖਿਲਾਫ, ਉਹਨੂੰ ਉਭਾਰਨ ਦੇ ਲਈ ਅਸੀਂ ਲਗਾਤਾਰ ਸੈਮੀਨਾਰ ਕਰ ਰਹੇ ਹਾਂ। ਅੱਜ ਪਿੰਡ ਦੀਪ ਸਿੰਘ ਵਾਲਾ ਦੀ ਟੀਮ ਦੇ ਵੱਲੋਂ, ਸਮੁੱਚੇ ਜ਼ਿਲ੍ਹੇ ਦੀ ਟੀਮ ਦੇ ਵੱਲੋਂ ਇੱਥੇ ਟੂਰਨਾਮੈਂਟ 3 ਰੋਜ਼ਾ ਨੋਜਵਾਨ ਭਾਰਤ ਸਭਾ ਵੱਲੋਂ ਕਰਵਾਇਆ ਗਿਆ ਹੈ, ਜਿਹਦਾ ਅੱਜ ਉਦਘਾਟਨ ਸਮਾਗਮ ਇਹਨਾਂ ਨੇ ਕਰਵਾਇਆ ਗਿਆ। ਅਸੀਂ ਸੂਬਾ ਕਮੇਟੀ ਵੱਲੋਂ ਸਮੁੱਚੀ ਟੀਮ ਨੂੰ, ਜ਼ਿਲ੍ਹਾ ਟੀਮ ਨੂੰ, ਸਾਥੀ ਨੌਨਿਹਾਲ ਹੋਰਾਂ ਨੂੰ, ਦੀਪ ਸਿੰਘ ਵਾਲੇ ਪਿੰਡ ਦੀ ਸਮੁੱਚੀ ਟੀਮ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਤੇ ਇਸ ਸਫਲ ਟੂਰਨਾਮੈਂਟ ਦੀ ਸਫਲਤਾ ਦੇ ਲਈ ਮੁਬਾਰਕਬਾਦ ਕਹਿੰਦੇ ਹਾਂ।